ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਨਾ ਜਿਹੜਾ ਕਿ ਤੁਸੀਂ ਇਹ ਸਮਰ ਕੈਂਪ ਜਿਹੜੇ ਬੱਚਿਆਂ ਦਾ ਲੱਗਾ ਗੁਰਮਤਿ ਨਾਲ, ਜਿਹੜੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਲੋਕਲ ਕਮੇਟੀ ਵਾਲੇ ਜਿਹੜੇ ਇਹ ਬੱਚਿਆਂ ਨੂੰ ਜੋੜ ਰਹੇ ਨੇ ਤੇ ਤੁਸੀਂ ਲੋਕਾਂ ਤੱਕ ਇਹ ਪਹੁੰਚਾਉਣ ਲੱਗੇ ਹੋ, ਇਹ ਬਹੁਤ ਵੱਡਾ ਤੁਹਾਡਾ ਵੀ ਧੰਨਵਾਦ ਹੈ। ਇਸ ਤਰ੍ਹਾਂ ਜੀ ਇਹ ਉਪਰਾਲਾ ਜਿਹੜਾ ਨਾ, ਉਪਰਾਲਾ ਤੇ ਬਹੁਤ ਹੀ ਬੜਾ, ਇਹਦਾ ਇਹਦਾ ਕੋਈ ਵੀ ਮਤਲਬ ਅਹ, ਕੀ ਕਹਿੰਦੇ ਨੇ, ਮੁੱਲ ਨਹੀਂ ਜਿਹਨੂੰ ਕਿਹਾ ਜਾਂਦੇ ਨੇ, ਕੋਈ ਇਹਦਾ ਐਡਾ ਵੱਡਾ ਉਪਰਾਲਾ ਵਾ ਇਹ। ਇਹ ਜਿਹੜਾ ਪ- ਇਹਦੇ ਵਿੱਚ ਬੱਚਿਆਂ ਨੂੰ ਜੋੜਦੇ, ਬੱਚੇ ਇਹ ਜਾ ਕੇ ਕੱਲ੍ਹ ਨੂੰ ਬ- ਆਉਣ ਵਾਲਾ ਭਵਿੱਖ ਆ ਸਾਡਾ, ਇੱਕ ਨਵੀਂ ਫੁਲਵਾੜੀ ਹੈ, ਬੱਚੇ ਜਿਹੜੇ ਫੁੱਲਾਂ ਦੀ ਫੁਲਵਾੜੀ ਹੈ, ਇਹ ਜਾ ਕੇ ਆਪਣੀ ਜਦੋਂ ਰੁਜ਼ਗਾਰੀ ਵਿਚਰਨਗੇ, ਇਹ ਗੁਰਬਾਣੀ ਦੀ ਮਹਿਕ ਨੂੰ ਵੰਡਣਗੇ। ਤੇ ਇਸ ਕਰਕੇ ਬਹੁਤ ਵੱਡਾ ਉਪਰਾਲਾ ਜੋ ਆਪਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ, ਸਿੰਘ ਸਭਾ ਗੁਰਦੁਆਰਾ ਹਰਨਾਮ ਨਗਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਤੇ ਬੱਚਿਆਂ ਨੂੰ ਗੁਰਮਤਿ ਨਾਲ ਜੋੜਨ ਦਾ ਉਪਰਾਲਾ ਕੀਤਾ।
ਕਿੰਨਾ ਕੁ ਲਾਭ ਜੀਵਨ 'ਚ ਮਿਲੇਗਾ ਬੱਚਿਆਂ ਨੂੰ?
ਦੇਖੋ ਜੀ, ਇਹ ਬੱਚੇ ਜਿਹੜੇ ਇਹ ਜਿਹੜੇ ਗੁਰਮਤਿ ਨਾਲ ਜੁੜੇ ਨੇ, ਪਹਿਲੀ ਗੱਲ ਤਾਂ ਇਹ ਜਦੋਂ ਬੱਚੇ ਇਹ ਜਿਹੜੇ ਬੱਚੇ ਗੁਰੂ ਕੋਈ ਵੀ ਭਾਵੇਂ ਧਰਮ ਦੇ ਨਾਲ ਜਾਂ ਕਿਸੇ ਵੀ ਧਰਮ ਨਾਲ ਰਿਲੇਟਡ ਨੇ, ਇਹ ਕਿਤੇ ਜ- ਜਿਹੜੇ ਗੁਰੂ ਘਰ ਨਾਲ ਜਾਂ ਆਪਣੇ ਕਿਸੇ ਲ- ਆਪਣਾ ਕਿਸੇ ਵੀ ਧਰਮ ਨਾਲ ਜੁੜੇ ਨੇ, ਉਹ ਅੱਗੇ ਜਾ ਕੇ ਕਿਸੇ ਵੀ ਮਾੜੀ ਅਲਾਮਤ ਨੂੰ ਨਹੀਂ, ਉਹਦੇ ਨਾਲ ਨਹੀਂ ਜੁੜਨਗੇ, ਇਹ ਗੁ- ਨਵੀਂ ਲੋਕਾਂ ਨੂੰ ਜਾ ਕੇ ਸੇਧ ਦੇਣਗੇ। ਇਹ ਮਤਲਬ ਇਹਦਾ ਫਾਇਦਾ ਹੋਏਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਪੰਥਜੀਤ ਸਿੰਘ ਹੈ, ਪ੍ਰਚਾਰਕ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਕਿਸ ਤਰੀਕੇ
ਇਤਿਹਾਸ ਦੇ ਪ੍ਰਤੀ ਜਾਣਕਾਰੀ ਦਿੱਤੀ ਜਾਂਦੀ ਹੈ, ਗੁਰਬਾਣੀ ਯਾਦ ਕਰਵਾਈ ਜਾਂਦੀ ਹੈ ਤੇ ਜੋ ਅੱਜ ਦੀ ਬੱਚਿਆਂ ਨੂੰ ਲੋੜ ਹੈ ਪੰਜਾਬੀ ਦੇ ਨਾਲ, ਉਹਦੇ ਬਾਰੇ ਬੱਚਿਆਂ ਨੂੰ ਦੱਸਿਆ ਜਾਂਦਾ, ਉਹਦੇ ਨਾਲ ਜੋੜਿਆ ਜਾਂਦਾ ਜੀ।
ਤੇ ਰੁਚੀ ਕਿਵੇਂ ਦੀ ਲੱਗਦੀ ਫਿਰ ਬੱਚਿਆਂ ਨੂੰ?
ਰੁਚੀ ਬਹੁਤ ਵਧੀਆ ਬੱਚਿਆਂ ਦੀ ਆ। ਬੱਚੇ ਜੋ ਅੱਜ ਗਰਮੀਆਂ ਦੀਆਂ ਛੁੱਟੀਆਂ 'ਚ ਆਪਣੇ ਨਾਨਕੇ ਪਿੰਡਾਂ ਤੇ ਜਾਣ ਦੇ ਜਿਹੜੇ ਪਲਾਨ ਸੀ, ਉਹਨਾਂ ਨੂੰ ਕੈਂਸਲ ਕਰਕੇ ਗੁਰਦੁਆਰਾ ਸਾਹਿਬ ਪਹੁੰਚੇ ਨੇ ਤੇ ਵੱਡਾ ਉਪਰਾਲਾ ਜਿਹੜੇ ਸਾਡੇ ਜਨਰਲ ਸਕੱਤਰ ਗੁਰਦੁਆਰਾ ਸਾਹਿਬਾਨ ਦੇ ਭਾਈ ਹਰਬੰਸ ਸਿੰਘ ਜੀ, ਉਹਨਾਂ ਨੇ ਘਰ ਘਰ ਜਾ ਕੇ ਬੱਚਿਆਂ ਨੂੰ ਇੱਥੇ ਲਿਆ ਲਿਆਂਦਾ ਤੇ ਜੋ ਸਾਡੀ ਡਿਊਟੀ ਸਰਦਾਰ ਗੁਰਨਾਮ ਸਿੰਘ ਜੀ ਜੱਸਲ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਵੱਲੋਂ ਲਗਾਈ ਗਈ ਆ ਕਿ ਅਸੀਂ ਉਸ ਤਰੀਕੇ ਦੇ ਨਾਲ ਬੱਚੇ ਨੂੰ ਜਿੰਨਾ ਵੀ ਵੱਧ ਤੋਂ ਵੱਧ ਜਿੰਨੇ ਤਰੀਕੇ ਦੇ ਨਾਲ ਸਹੀ ਢੰਗ ਦੇ ਨਾਲ ਪੜ੍ਹਾ ਸਕੀਏ, ਉਹ ਪੜ੍ਹਾ ਰਹੇ ਹਾਂ।
ਕੀ ਕਹਿਣਾ ਚਾਹੁੰਦੇ ਹੋ ਮਾਪਿਆਂ ਨੂੰ ਜਿਹੜੇ ਹਾਲੇ ਵੀ ਆਪਣੇ ਬੱਚਿਆਂ ਨੂੰ ਨਹੀਂ ਭੇਜ ਰਹੇ?
ਅਸੀਂ ਬਸ ਬੇਨਤੀ ਕਰਨਾ ਚਾਹੁੰਦੇ ਹਾਂ ਬੱਚੇ ਮਾਪਿਆਂ ਨੂੰ ਕਿ ਜਿਵੇਂ ਅਸੀਂ ਹਰ ਪੜ੍ਹਾਈ ਤੇ ਅਸੀਂ ਜ਼ੋਰ ਦਿੰਦੇ ਹਾਂ, ਜਿਵੇਂ ਹਰ ਪੜ੍ਹਾਈ ਵਾਸਤੇ ਵੱਧ ਤੋਂ ਵੱਧ ਫੀਸਾਂ ਖਰਚਦੇ ਹਾਂ, ਇਹ ਪੜ੍ਹਾਈ ਫ੍ਰੀ ਦੇ ਵਿੱਚ ਬੱਚਿਆਂ ਨੂੰ ਦਿੱਤੀ ਜਾ ਰਹੀ ਆ। ਜਿੱਥੇ ਜਿੰਨਾ ਚਿਰ ਤੱਕ ਮਾਂ ਪਿਓ ਦਾ ਸਹਿਯੋਗ ਨਹੀਂ ਆ, ਨਾ ਤਾਂ ਸ਼੍ਰੋਮਣੀ ਕਮੇਟੀ ਓਨਾ ਚਿਰ ਤੱਕ ਘਰ ਘਰ ਬੱਚਿਆਂ ਨੂੰ ਸਿੱਖਿਅਤ ਕਰ ਸਕਦੀ ਹੈ, ਨਾ ਲੋਕਲ ਕਮੇਟੀਆਂ।
ਇਤਿਹਾਸ ਨਾਲ ਵੀ ਜਾਣੂ ਕਰਾਇਆ ਜਾਂਦਾ ਬੱਚਿਆਂ ਨੂੰ?
ਹਾਂਜੀ, ਇਤਿਹਾਸ ਤੋਂ ਬੱਚਿਆਂ ਨੂੰ ਜਾਣੂ ਕਰਵਾਇਆ ਜਾਂਦਾ ਜੀ। ਇਤਿਹਾਸ ਦੇ ਬਾਰੇ ਬੱਚਿਆਂ ਨੂੰ ਦਸ ਗੁਰੂ ਸਾਹਿਬਾਨਾਂ ਦੇ ਇਤਿਹਾਸ ਦੇ ਨਾਲ ਜੋੜਿਆ ਜਾਂਦਾ ਜੀ। ਤੇ
ਸਿੱਖਿਆ ਦਿੱਤੀ ਜਾਂਦੀ ਹੈ।
ਅ, ਇਸ ਤਰ੍ਹਾਂ ਜੀ ਇਹਨਾਂ ਬੱਚਿਆਂ ਨੂੰ ਗੁਰਮਤਿ ਦੀ ਜਿਹੜੀ ਸਿੱਖਿਆ ਨਾ ਸਿਰਫ ਉਹ ਹੀ ਦਿੱਤੀ ਜਾਂਦੀ ਹੈ।
ਜੋ ਸਾਡਾ ਇਤਿਹਾਸ ਆ ਸਿੱਖ ਸੰਖੇਪ, ਉਹ ਖਰੜਾ ਬਣਿਆ ਸ਼੍ਰੋਮਣੀ ਕਮੇਟੀ ਵੱਲੋਂ, ਆਓ ਗੁਰਮਤਿ ਇਤਿਹਾਸ ਜਿਹੜਾ ਸਿੱਖੀਏ ਉਸ ਕਿਤਾਬ ਦੇ ਨਾਲ। ਤੇ ਬਾਕੀ ਸੰਥਿਆ ਦਿੱਤੀ ਜਾਂਦੀ ਆ ਸ਼ਬਦਾਂ ਦੀ, ਗੁਰੂ ਸਾਹਿਬ ਦੇ ਕਿਵੇਂ ਆਪਾਂ ਪਾਠ ਕਰਨਾ, ਉਹਦੀਆਂ ਲਾਵਾਂ ਦੁਲਾਵਾਂ ਦਾ ਕੀ ਮੁਹਾਰਨੀ ਜਿਹੜੀ ਉਹਦੀ ਉਚਾਰਨ ਕਿਵੇਂ ਕਰਨਾ, ਪੰਜਾਬੀ ਦੇ ਵਿੱਚ ਮੁੱਢਲਾ ਜਿਹੜਾ ਸਾਡਾ ਗਿਆਨ ਆ ਊੜਾ ਐੜਾ ਉਹਦਾ, ਪੰਜਾਬੀ ਦੇ ਵਿੱਚ ਜਿਹੜੀ ਲਿਪੀ ਆ ਉਹਦੇ ਬਾਰੇ ਗਿਆਨ ਦੇਣਾ, ਪੰਜਾਬੀ ਦੇ ਬਾਰੇ ਜਿਹੜੇ ਅੱਖਰ ਗਿਆਨ ਆ ਉਹਦੇ ਬਾਰੇ ਦੱਸਣਾ। ਫਿਰ ਜਿਹੜੀ ਗਿਣਤੀ ਆ ਇੱਕ ਦੋ ਤਿੰਨ, ਅਸੀਂ ਬੱਚਿਆਂ ਨੂੰ ਅੱਜ ਕੱਲ੍ਹ ਉਹ ਸਾਰੇ ਬੱਚੇ ਪੜ੍ਹਦੇ ਦੂਜੇ ਸਕੂਲਾਂ ਨੂੰ, ਉਹਨਾਂ ਨੂੰ ਉਨਤਾਲੀ, ਉਨੱਤੀ, ਉਣੰਜਾ, ਪ- ਉਣਾਹਠ ਇਹ ਪੰਜਾਬੀ 'ਚ ਕਹਿਣੇ ਨਹੀਂ ਆਉਂਦੇ। ਉਹ ਸਾਰਾ ਗਿਆਨ ਮਤਲਬ ਇਹ ਵੀ ਨਾਲ ਨਾਲ ਬੱਚਿਆਂ ਨੂੰ ਦਿੱਤਾ ਜਾਂਦਾ ਵੀ ਇੱਕ ਕਿਵੇਂ ਲਿਖਣਾ, ਦੋ ਕਿਵੇਂ ਲਿਖਣਾ, ਗਿਣਤੀ ਵਿੱਚ ਵੀ, ਤੇ ਉਹਦਾ ਪੰਜਾਬੀ ਵਿੱਚ ਊੜਾ ਐੜਾ ਸਾਰਾ ਉਹ ਸਾਰਾ ਸਿਖਾਇਆ ਜਾਂਦਾ। ਤੇ ਜਿਹੜੇ ਸ਼ਬਦ ਨੇ ਉਹਨਾਂ ਦੇ ਵਿੱਚ ਖਾਸ ਕਰਕੇ ਜਿਹੜੀ ਅ, ਅ, ਜਿਹੜੀਆਂ ਲਾਵਾਂ ਦੁਲਾਵਾਂ ਨੇ, ਸਿਹਾਰੀ ਬਿਹਾਰੀ ਆ, ਮੁਹਾਰਨੀ ਜਿਹੜੀ ਆ, ਉਹਦਾ ਗਿਆਨ ਜਿਹੜਾ ਖਾਸ ਕਰਕੇ ਦਿੱਤਾ ਜਾਂਦਾ ਵੀ ਅਸੀਂ ਕੋਈ ਗਲਤ ਲਫ਼ਜ਼ ਨਾ ਪੜ੍ਹ ਸਕੀਏ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤਰਨਦੀਪ ਸਿੰਘ ਹੈ ਅਤੇ ਮੈਂ ਸ- ਅ, ਸੱਤਵੀਂ ਜਮਾਤ ਵਿੱਚ ਪੜ੍ਹਦਾ ਹਾਂ।
ਇਸ ਕੈਂਪ
ਸਾਨੂੰ ਇਸ ਕੈਂਪ ਵਿੱਚ ਆ ਕੇ ਬਹੁਤ ਅ, ਖੁਸ਼ੀ ਹੁੰਦੀ ਹੈ ਕਿਉਂਕਿ ਸਾਨੂੰ ਅ, ਇਤਿਹਾਸ ਨਾਲ ਰਿਲੇਟਿਡ ਕੁਐਸਚਨ ਪੁੱਛੇ ਜਾਂਦੇ ਹਨ, ਆਪਾਂ ਉਹਨਾਂ ਦੇ ਸਵਾਲ ਵੀ ਦਿੰਦੇ ਹਨ ਅਤੇ ਸਾਨੂੰ ਗੁਰਬਾਣੀ ਸਿਖਾਈ ਜਾਂਦੀ ਹੈ। ਆਪਾਂ ਗੁਰਬਾਣੀ ਅ, ਕੰਠ ਵੀ ਕੀਤੀ ਹੋਈ ਹੈ।